ਅੱਜ ਕਾਰਵਾਈ ਕੀਤੀ ਹੈ, ਰੰਗੇ ਹੱਥੀ ਸੱਤ ਹਜ਼ਾਰ ਰੁਪਏ ਲੈਂਦੇ ਫੜਿਆ। ਜੇ ਕੋਈ ਹੋਰ ਵੀ ਅਧਿਕਾਰੀ ਲੋਕਾਂ ਕੋਲੋਂ ਰਿਸ਼ਵਤ ਮੰਗੇਗਾ ਜਾਂ ਰਿਸ਼ਵਤ ਲਏਗਾ, ਤਾਂ ਉਸ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜ਼ੀਰੋ ਟੋਲਰੈਂਸ ਕਰਪਸ਼ਨ ਤੇ ਜੋ ਇਹ ਸਰਕਾਰ ਚੱਲ ਰਹੀ ਹੈ, ਤਾਂ ਉਹਦੇ ਵਿੱਚ ਅਸੀਂ ਉਹਨਾਂ ਦੀ ਟੀਮ ਦੇ ਮੈਂਬਰ ਹਾਂ, ਵਿਧਾਇਕ ਹਾਂ, ਤਾਂ ਉਹਨਾਂ ਦੀ ਜਿਹੜੀ ਸੋਚ ਹੈ ਪੰਜਾਬ ਨੂੰ ਕਰਪਸ਼ਨ ਮੁਕਤ ਕਰਨਾ, ਉਸ ਤੇ ਪਹਿਰਾ ਦਿੰਦੇ ਹੋਏ ਅਸੀਂ ਅੱਜ ਜੋ ਲੋਕਾਂ ਦੀ ਸੇਵਾ ਕਰ ਰਹੇ ਹਾਂ। ਜੇ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਜੋ ਵੀ ਅੱਗੇ ਵੀ ਕਿਸੇ ਦੀ ਕੋਈ ਸ਼ਿਕਾਇਤ ਆਊਗੀ, ਜਿਸ ਤਰ੍ਹਾਂ ਅੱਜ ਇਸ ਜੇਈ ਤੇ ਕਾਰਵਾਈ ਹੋਈ ਹੈ, ਤਾਂ ਅੱਗੇ ਵੀ ਕੋਈ ਇਹੋ ਜਿਹੀ ਕੋਈ ਗਲਤੀ ਕਰੇਗਾ, ਰਿਸ਼ਵਤ ਲੋਕਾਂ ਕੋਲੋਂ ਮੰਗੇਗਾ ਜਾਂ ਲਏਗਾ, ਤਾਂ ਉਸ ਅਧਿਕਾਰੀ ਤੇ ਵੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਕੁਲਵੀਰ ਸਿੰਘ ਦੇ ਖਿਲਾਫ ਅੱਜ ਵਿਜੀਲੈਂਸ ਦੀ ਟੀਮ ਨੇ, ਸਾਡੇ ਡੀਐਸਪੀ ਰਾਜਕੁਮਾਰ ਸਾਮਾ ਜੀ ਦੀ ਅਗਵਾਈ ਦੇ ਵਿੱਚ ਵਿਜੀਲੈਂਸ ਦੀ ਟੀਮ ਨੇ ਉਸ ਜੇਈ ਦੇ ਖਿਲਾਫ ਅੱਜ ਕਾਰਵਾਈ ਕੀਤੀ ਹੈ, ਰੰਗੇ ਹੱਥੀ ਸੱਤ ਹਜ਼ਾਰ ਰੁਪਏ ਲੈਂਦੇ ਫੜਿਆ। ਜੇ ਕੋਈ ਹੋਰ ਵੀ ਅਧਿਕਾਰੀ ਲੋਕਾਂ ਕੋਲੋਂ ਰਿਸ਼ਵਤ ਮੰਗੇਗਾ ਜਾਂ ਰਿਸ਼ਵਤ ਲਏਗਾ, ਤਾਂ ਉਸ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਜਿਹੜਾ ਸਾਡਾ ਫਾਜ਼ਿਲਕਾ ਹੈ, ਸਾਡੇ ਲੋਕ ਬਹੁਤ ਚੰਗੇ ਨੇ, ਲੋਕ ਪਿਆਰ ਵਾਲੇ ਨੇ। ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜ਼ੀਰੋ ਟੋਲਰੈਂਸ ਕਰਪਸ਼ਨ ਤੇ ਜੋ ਇਹ ਸਰਕਾਰ ਚੱਲ ਰਹੀ ਹੈ, ਤਾਂ ਉਹਦੇ ਵਿੱਚ ਅਸੀਂ ਉਹਨਾਂ ਦੀ ਟੀਮ ਦੇ ਮੈਂਬਰ ਹਾਂ, ਵਿਧਾਇਕ ਹਾਂ, ਤਾਂ ਉਹਨਾਂ ਦੀ ਜਿਹੜੀ ਸੋਚ ਹੈ ਪੰਜਾਬ ਨੂੰ ਕਰਪਸ਼ਨ ਮੁਕਤ ਕਰਨਾ, ਉਸ ਤੇ ਪਹਿਰਾ ਦਿੰਦੇ ਹੋਏ ਅਸੀਂ ਅੱਜ ਜੋ ਲੋਕਾਂ ਦੀ ਸੇਵਾ ਕਰ ਰਹੇ ਹਾਂ। ਜੇ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਜੋ ਵੀ ਅੱਗੇ ਵੀ ਕਿਸੇ ਦੀ ਕੋਈ ਸ਼ਿਕਾਇਤ ਆਊਗੀ, ਜਿਸ ਤਰ੍ਹਾਂ ਅੱਜ ਇਸ ਜੇਈ ਤੇ ਕਾਰਵਾਈ ਹੋਈ ਹੈ, ਤਾਂ ਅੱਗੇ ਵੀ ਕੋਈ ਇਹੋ ਜਿਹੀ ਕੋਈ ਗਲਤੀ ਕਰੇਗਾ, ਰਿਸ਼ਵਤ ਲੋਕਾਂ ਕੋਲੋਂ ਮੰਗੇਗਾ ਜਾਂ ਲਏਗਾ, ਤਾਂ ਉਸ ਅਧਿਕਾਰੀ ਤੇ ਵੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ।
ਮੈਨੂੰ ਸਭ ਇਹਦਾ ਪ੍ਰੋਸੈਸ ਕੀ ਹੈ, ਜੇ ਜਿਹੜੇ ਕਿਸੇ ਦਾ ਟਰਾਂਸਫਾਰਮਰ ਖਰਾਬ ਹੁੰਦਾ ਤਾਂ ਉਹਦਾ ਪ੍ਰੋਸੈਸ ਕਿਸ ਤਰ੍ਹਾਂ?
ਦੇਖੋ, ਕਿਸੇ ਦਾ ਕੋਈ ਟਰਾਂਸਫਾਰਮਰ ਜੇ ਕੋਈ ਖਰਾਬ ਹੋ ਗਿਆ, ਤਾਂ ਉਹ ਐਸਡੀਓ ਉਸੇ ਇਲਾਕੇ ਦੇ ਜੇਈ ਜਾਂ ਲਾਈਨਮੈਨ ਉਹਨਾਂ ਨਾਲ ਕੰਟੈਕਟ ਕਰਦਾ ਹੈ, ਇੱਕ ਦਰਖਾਸਤ ਦਿੱਤੀ ਜਾਂਦੀ ਹੈ, ਤਾਂ ਟਰਾਂਸਫਾਰਮਰ ਸਹੀ ਕਰਨ ਲਈ ਜੋ ਐਸਟੀਮੇਟ ਬਣਦਾ ਹੈ, ਉਸ ਤੋਂ ਬਾਅਦ ਉਹ ਐਸਟੀਮੇਟ ਬਣ ਕੇ ਪਾਸ ਹੋ ਕੇ ਉਸ ਤੋਂ ਬਾਅਦ ਟਰਾਂਸਫਾਰਮਰ ਲਗਾਇਆ ਜਾਂਦਾ ਹੈ। ਤਾਂ ਜਿਹੜਾ ਅਸੀਂ ਅਧਿਕਾਰੀਆਂ ਨੂੰ ਇਹ ਕਿਹਾ ਹੋਇਆ ਹੈ ਕਿ ਸੀਜ਼ਨ ਦਾ ਟਾਈਮ ਹੈ, ਜ਼ਿਮੀਂਦਾਰ ਪਰੇਸ਼ਾਨ ਨਾ ਹੋਣ। ਜੇ ਕੋਈ ਕਿਸੇ ਨੂੰ ਪਰੇਸ਼ਾਨੀ ਆਉਂਦੀ ਹੈ, ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜਾ ਟਰਾਂਸਫਾਰਮਰ ਲਗਾ ਕੇ ਦਿੱਤਾ ਜਾਵੇ। ਔਰ ਜੇ ਕੋਈ ਪਿੰਡਾਂ ਦੇ ਵਿੱਚ ਜਿਵੇਂ ਲੋਡ ਵੱਧ ਗਏ ਨੇ, ਅੱਜ ਕੱਲ੍ਹ ਘਰਾਂ ਦੇ ਵਿੱਚ ਏਸੀ ਜ਼ਿਆਦਾ ਹੋ ਗਏ ਨੇ, ਪਿੰਡਾਂ ਦੇ ਵਿੱਚ ਵੀ ਲੋਡ ਜਿਹੜਾ ਟਰਾਂਸਫਾਰਮਰ ਤੇ ਵੱਧ ਗਿਆ, ਕਈ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੜ ਜਾਂਦੇ ਨੇ ਪਿੰਡਾਂ ਦੇ ਵਿੱਚ ਟਰਾਂਸਫਾਰਮਰ, ਤਾਂ ਉਹਨਾਂ ਦਾ ਜਿਹੜਾ ਇੱਕ ਦਿਨ ਦੇ ਵਿੱਚ ਵਿੱਚ ਹੀ ਉਹਨੂੰ ਜਿਹੜਾ ਸਹੀ ਕਰਕੇ ਦਿੱਤਾ ਜਾਵੇ।
ਪਰ ਕਈ ਜਿਵੇਂ ਅੱਜ ਤੁਸੀਂ ਦੇਖਿਆ ਟਰਾਂਸਫਾਰਮਰ ਮੰਡੀ ਚਾਨਣ ਵਾਲੀ ਦਾ ਵੱਡਾ ਜਿਹੜਾ ਕਰਨਾ ਸੀਗਾ ਪੱਚੀ ਦਾ, ਉਸ ਟਰਾਂਸਫਾਰਮਰ ਨੂੰ ਵੱਡਾ ਕਰਨ ਦੀ ਜੋ ਇਹਨਾਂ ਦੀ ਡਿਮਾਂਡ ਸੀਗੀ, ਉਹ ਉਸ ਦੇ ਬਦਲੇ ਜਿਹੜਾ ਰਿਸ਼ਵਤ ਦੀ ਡਿਮਾਂਡ ਕਰ ਰਿਹਾ ਸੀ। ਤਾਂ ਇਹ ਜਿਹੜਾ ਮੈਂ ਕਹਿ ਸਕਦਾ ਬਹੁਤ ਹੀ ਮੈਂ ਸਮਝਦਾ ਦਲੇਰੀ ਨਾਲ ਸਾਡੇ ਨੌਜਵਾਨ ਨੇ ਅੱਜ ਇਹ ਜਿਹੜਾ ਇਸ ਦੇ ਜਿਹੜੇ ਕਰਪਸ਼ਨ ਦੇ ਵਿੱਚ ਲਿਪਤ ਨੇ ਕਰਪਟ ਅਧਿਕਾਰੀ ਨੂੰ ਫੜਾ ਕੇ ਬਹੁਤ ਚੰਗਾ ਕੰਮ ਕੀਤਾ ਹੈ। ਤਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਅਧਿਕਾਰੀ ਕਿਸੇ ਕੋਲੋਂ ਪੈਸੇ ਮੰਗਦਾ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਔਰ ਉਸ ਕੋਈ ਵੀ ਇਹੋ ਜਿਹਾ ਕੋਈ ਕੰਮ ਕਰੇਗਾ, ਰਿਸ਼ਵਤ ਲਏਗਾ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਆਪ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ
ਇਹਦੇ ਵਿੱਚ ਕੋਈ ਉੱਚ ਅਧਿਕਾਰੀ ਵੀ ਇਨਵੋਲਵ ਸੀ?
ਨਹੀਂ, ਇਹੋ ਜਿਹੀ ਕੋਈ ਮੈਨੂੰ ਇਹੋ ਜਿਹੀ ਨਹੀਂ, ਕਿਉਂਕਿ ਉੱਚ ਅਧਿਕਾਰੀਆਂ ਨਾਲ ਮੇਰੀ ਗੱਲ ਹੋਈ ਸੀ ਤਾਂ ਉਹਨਾਂ ਨੇ ਵੀ ਇਸ ਜਈ ਨੂੰ ਝਾੜ ਪਾਈ ਸੀ, ਇੱਕ ਦੋ ਦਿਨ ਪਹਿਲਾਂ ਬੁਲਾ ਕੇ ਸਮਝਾਇਆ ਸੀ, ਪਰ ਇਹ ਅਧਿਕਾਰੀ ਜਿਹੜਾ ਬਾਜ ਨਹੀਂ ਆਇਆ। ਲੋਕਾਂ ਨੂੰ ਬਹੁਤ ਉਲਟ ਬੋਲਦਾ ਸੀ, ਲੋਕਾਂ ਨੂੰ ਗਾਲਾਂ ਤੱਕ ਕੱਢਦਾ ਸੀ। ਮੈਨੂੰ ਕਈ ਲੋਕ ਮਿਲੇ ਨੇ ਕਿ ਕੋਈ ਕੰਮ ਕਰਾਉਣ ਆਉਂਦਾ ਤਾਂ ਉਹਨਾਂ ਨੂੰ ਪੁੱਠਾ ਬੁਰਾ ਭਲਾ ਬੋਲਦਾ ਸੀ। ਤਾਂ ਉਹ ਵੇਖੋ ਪ੍ਰਮਾਤਮਾ ਵੀ ਵੇਖਦਾ, ਜੇ ਕਿਸੇ ਨਾਲ ਕੋਈ ਨਜਾਇਜ਼ ਕਰੇਗਾ ਤਾਂ ਪ੍ਰਮਾਤਮਾ ਵੀ ਸਜ਼ਾ ਦਿੰਦਾ। ਅੱਜ ਮੈਂ ਸਮਝਦਾ ਪ੍ਰਮਾਤਮਾ ਦੀ ਲਾਠੀ ਚੱਲੀ ਹੈ। ਕੋਈ ਇਹੋ ਜਿਹਾ ਜੇ ਭ੍ਰਸ਼ਟ ਅਧਿਕਾਰੀ ਜਿਹੜਾ ਲੋਕਾਂ ਨੂੰ ਗਲਤ ਬੋਲਦਾ ਹੈ, ਲੋਕਾਂ ਕੋਲੋਂ ਪੈਸੇ ਮੰਗਦਾ ਹੈ, ਤਾਂ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਉਹਦੇ ਤੇ ਕਾਰਵਾਈ ਹੋਈ ਹੈ। ਜਿਹੜੀ ਸਾਡੀ ਵਿਜੀਲੈਂਸ ਟੀਮ ਹੈ ਬਹੁਤ ਚੰਗਾ ਕੰਮ ਕਰ ਰਹੀ ਹੈ। ਸਾਡੇ ਡੀਐਸਪੀ ਰਾਜਕੁਮਾਰ ਸਾਮਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਾਡੀ ਟੀਮ ਜਿਹੜੀ ਵਿਜੀਲੈਂਸ ਦੀ ਹੈ ਪੰਜਾਬ ਸਰਕਾਰ ਦੀ, ਉਹਨਾਂ ਨੇ ਇਹ ਕਾਰਵਾਈ ਕੀਤੀ ਹੈ। ਤਾਂ ਬਹੁਤ ਹੀ ਉਹਨਾਂ ਨੂੰ ਮੈਂ ਵਧਾਈ ਦਿੰਦਾ ਜੋ ਉਹਨਾਂ ਨੇ ਰੰਗੇ ਹੱਥੀ ਸੱਤ ਹਜ਼ਾਰ ਦੀ ਰਿਸ਼ਵਤ ਲੈਂਦੇ ਉਸ ਅਧਿਕਾਰੀ ਨੂੰ ਫੜਿਆ।
ਆਪ ਸਰਕਾਰ ਵੱਲੋਂ ਪਹਿਲੇ ਦਿਨ ਤੋਂ ਰਿਸ਼ਵਤ ਦੇ ਮਾਮਲੇ ਵਿੱਚ ਬੜਾ ਸਖਤ ਨਜ਼ਰ ਆਈ ਹੈ, ਤਾਂ ਕੀ ਲੱਗਦਾ ਹੁਣ ਜਿਵੇਂ ਢਾਈ ਸਾਲਾਂ ਬਾਅਦ ਅੱਜ ਇਹ ਸਾਹਮਣੇ ਆਇਆ ਸੀਨ, ਤਾਂ ਅੱਗੇ ਵੀ ਤੁਹਾਡੇ ਵੱਲੋਂ ਨਿਗਰਾਨੀ ਰੱਖੀ ਜਾਏਗੀ?
ਦੇਖੋ, ਸਾਡੀ ਪੂਰੀ ਨਿਗਰਾਨੀ ਹੈ। ਸਾਨੂੰ ਕਿਤੇ ਵੀ ਕੋਈ ਸ਼ਿਕਾਇਤ ਆਉਂਦੀ ਹੈ, ਨਾਲ ਦੀ ਨਾਲ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਉਸ ਤੇ ਕਾਰਵਾਈ ਕੀਤੀ ਜਾਵੇ, ਔਰ ਜੇ ਸਾਡੇ ਕੋਲ ਕੋਈ ਨਾਲ ਦੀ ਨਾਲ ਸਬੂਤ ਆਉਂਦਾ ਤਾਂ ਨਾਲ ਦੀ ਨਾਲ ਉੱਥੇ ਉਸ ਤੇ ਕਾਰਵਾਈ ਹੁੰਦੀ ਵੀ ਹੈ। ਤੁਸੀਂ ਪਹਿਲਾਂ ਵੇਖਿਆ ਕਈ ਅਧਿਕਾਰੀਆਂ ਤੇ ਫਾਜ਼ਿਲਕਾ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਜੇ ਕੋਈ ਰਿਸ਼ਵਤ ਮੰਗਦਾ ਤਾਂ, ਔਰ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੇ ਕੋਈ ਕੰਮ ਕਰੇਗਾ, ਗਲਤ ਕੰਮ ਕਰੇਗਾ ਤਾਂ ਉਹਦੇ ਤੇ ਵੀ ਕਾਰਵਾਈ ਹੋਊ।
ਵਿਜੀਲੈਂਸ ਵਿਭਾਗ ਫਾਜ਼ਿਲਕਾ ਵੱਲੋਂ ਕਾਰਵਾਈ ਕੀਤੀ ਗਈ ਹੈ ਕਿਸੇ ਹੋਰ ਡਿਪਾਰਟਮੈਂਟ?
ਇਹ ਵਿਜੀਲੈਂਸ ਵਿਭਾਗ ਜਿਹੜੇ ਸਾਡੇ ਜ਼ਿਲ੍ਹਾ ਫਿਰੋਜ਼ਪੁਰ ਹੈ, ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੀ ਜਿਹੜੀ ਇਹਨਾਂ ਦੀ ਟੀਮ ਹੈ, ਇਹਨਾਂ ਦੋਨਾਂ ਦੇ ਆਪਦੇ ਇੱਕ ਦੂਜੇ ਦੇ ਸਹਿਯੋਗ ਨਾਲ ਇਹਨਾਂ ਨੇ ਕਾਰਵਾਈ ਕੀਤੀ ਹੈ। ਡੀਐਸਪੀ ਵਿਜੀਲੈਂਸ ਜਿਹੜੇ ਸਾਡੇ ਡੀਐਸਪੀ ਰਾਜਕੁਮਾਰ ਸਾਮਾ ਜੀ ਨੇ, ਉਹਨਾਂ ਦੀ ਅਗਵਾਈ ਵਿੱਚ ਇਹ ਕਾਰਵਾਈ।
ਕਿੱਥੋਂ ਕਾਬੂ ਕੀਤਾ ਗਿਆ ਜੀ?
ਇਹਨਾਂ ਨੂੰ ਫਾਜ਼ਿਲਕਾ ਦੀ ਜਿਹੜੀ ਆਪਣੀ ਕਚਹਿਰੀ ਹੈ ਉਸ ਦੇ ਬਾਹਰ ਜਿਹੜਾ ਉੱਥੋਂ ਕਾਬੂ ਕੀਤਾ ਗਿਆ।
ਇਹਨਾਂ ਸਾਥੀ ਵੱਲੋਂ ਜਿਵੇਂ ਅੱਜ ਉਪਰਾਲਾ ਕੀਤਾ ਗਿਆ, ਇੱਕ ਸ਼ਲਾਘਾਯੋਗ ਕੰਮ ਕੀਤਾ ਗਿਆ, ਤਾਂ ਕੀ ਲੱਗਦਾ ਜਿਹੜੇ ਕਈ ਲੋਕ ਹੋ ਸਕਦਾ ਡਰਦੇ ਹੋਣ ਇਸ ਤਰ੍ਹਾਂ ਦੇ ਖੁਲਾਸੇ ਕਰਨ ਵਿੱਚ?
ਦੇਖੋ, ਇਹਨਾਂ ਨੇ ਜਿੱਦਾਂ ਕਿ ਇਹ ਵੀ ਸਾਡੇ ਕੋਲ ਜਦੋਂ ਆਏ ਕਿ ਸਾਨੂੰ ਕੱਲ ਨੂੰ ਕੋਈ ਤੰਗ ਨਾ ਕਰੇ, ਮੈਂ ਇਹਨਾਂ ਨੂੰ ਹੌਸਲਾ ਦਿੱਤਾ ਕਿ ਅਸੀਂ ਬੈਠੇ ਹਾਂ, ਤੁਹਾਡੇ ਤੇ ਕੋਈ ਵੀ ਆਂਚ ਨਹੀਂ ਆਉਣ ਦਿੰਦੇ। ਤੁਸੀਂ ਜੋ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਉਸ ਅਧਿਕਾਰੀ ਨੂੰ ਕ- ਕਾਰਵਾਈ, ਉਹਦੇ ਤੇ ਕਾਰਵਾਈ ਕਰਵਾਉਣ ਦੇ ਵਿੱਚ ਜੇ ਸਰਕਾਰ ਦੀ ਮਦਦ ਕਰੋਗੇ ਤਾਂ ਲੋਕ ਵੀ ਤੁਹਾਡਾ ਸਾਥ ਦੇਣਗੇ, ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਤਾਂ ਇਹਨਾਂ ਨੇ ਦਲੇਰੀ ਵਿਖਾਉਂਦੇ ਹੋਏ ਅੱਜ ਜਿਹੜਾ ਇਹ ਕੰਮ ਕੀਤਾ ਹੈ, ਭ੍ਰਸ਼ਟ ਅਧਿਕਾਰੀ ਨੂੰ ਪਕੜਾਇਆ ਹੈ। ਤਾਂ ਮੈਂ ਅੱਗੇ ਵੀ ਲੋਕਾਂ ਨੂੰ ਕਹੂੰਗਾ, ਕੋਈ ਵੀ ਰਿਸ਼ਵਤ ਮੰਗਦਾ ਹੈ ਕਿਸੇ ਤੋਂ, ਕਿਸੇ ਤਰ੍ਹਾਂ ਦੇ ਕੰਮ ਵੀ, ਕਿਸੇ ਦੇ ਵੀ ਕੰਮ ਦੀ ਕੋਈ ਰਿਸ਼ਵਤ ਮੰਗਦਾ ਹੈ ਤਾਂ ਸਾਡੇ ਨਾਲ ਕੰਟੈਕਟ ਕਰੇ, ਡਰਨ ਦੀ ਕੋਈ ਲੋੜ ਨਹੀਂ, ਅਸੀਂ ਉਸ ਭ੍ਰਸ਼ਟ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਵਾਵਾਂਗੇ।
ਤੇ ਇਸ ਤਰ੍ਹਾਂ ਜੀ, ਜਿਵੇਂ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਲਈ ਹਦਾਇਤਾਂ ਕੀਤੀਆਂ ਗਈਆਂ ਨੇ, ਉਸੇ ਤਰ੍ਹਾਂ ਦੀ ਵਿਜੀਲੈਂਸ ਵਿਭਾਗ ਵੱਲੋਂ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਤੇ ਐਸਐਸਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਦੀ ਰਹਿਨੁਮਾਈ 'ਚ ਅੱਜ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਫਾਜ਼ਿਲਕਾ ਤੋਂ। ਮੁਦਈ ਸੱਜਣ ਸਿੰਘ ਹੈ, ਉਹਦਾ ਪਿੰਡ ਮੰਡੀ ਹਜੂਰ ਸਿੰਘ ਹੈ। ਉਹਦੇ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਚਾਨਣ ਵਾਲੀ ਮੰਡੀ ਦੇ ਵਿੱਚ ਨਵਾਂ ਟਰਾਂਸਫਾਰਮਰ ਇੱਕ ਲਗਾਇਆ ਜਾਣਾ ਸੀ ਤੇ ਉਸ ਏਰੀਏ ਦਾ ਜੋ JE ਹੈ ਕੁਲਬੀਰ ਸਿੰਘ, ਉਹਦੇ ਵੱਲੋਂ ਟਰਾਂਸਫਾਰਮ ਨਵਾਂ ਲਗਾਉਣ ਦੇ ਬਦਲੇ ਦਸ ਹਜ਼ਾਰ ਦੀ ਰਿਸ਼ਵਤ ਮੰਗੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਪਿੰਡ ਵਾਲਿਆਂ ਤੋਂ ਸੱਤ ਹਜ਼ਾਰ ਰੁਪਇਆ ਇਕੱਠਾ ਕਰ ਲਿਆ ਸੀ ਤੇ ਅੱਜ ਉਹ ਸੱਤ ਹਜ਼ਾਰ ਰੁਪਇਆ ਕੁਲਬੀਰ ਸਿੰਘ ਨੇ ਉਹਦੇ ਕੋਲ ਲਿਆ ਸੀ ਤੇ ਜਿਸ ਵਿੱਚ ਸਾਡੀ ਟੀਮ ਨੇ ਇੰਸਪੈਕਟਰ ਮੋਹਿਤ ਧਵਨ ਜੀ, ਏਐਸਆਈ ਕ੍ਰਿਸ਼ਨ ਕੁਮਾਰ ਤੇ ਹੋਰ ਸਾਡੀ ਜੋ ਟੀਮ ਹੈ ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਦੀ, ਉਹਨਾਂ ਨੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਕਾਬੂ ਕਰਕੇ ਇਸ ਕੋਲੋਂ ਕਰੰਸੀ ਵੀ ਸੱਤ ਹਜ਼ਾਰ ਦੀ ਬਰਾਮਦ ਕੀਤੀ ਹੈ ਤੇ ਉਸ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸਰਕਾਰੀ ਗਵਾਹਾਂ ਦੇ ਸਾਹਮਣੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਸਰ, ਕਿੱਥੇ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ?
ਇਹ ਅ, ਕਚਹਿਰੀ ਫਾਜ਼ਿਲਕਾ ਦੇ ਵਿੱਚ ਕਚਹਿਰੀ ਦੇ ਸਾਹਮਣੇ ਪੰਜਾਬ ਗਨ ਹਾਊਸ ਹੈ, ਉਹਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਵੱਡੀ ਮੁਹਿੰਮ ਤੁਹਾਡੇ ਵੱਲੋਂ ਵਿੱਢੀ ਗਈ ਪਿਛਲੇ ਲੰਬੇ ਸਮੇਂ ਤੋਂ ਵਿਭਾਗ ਵੱਲੋਂ, ਪਰ ਫਿਰ ਵੀ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ।
ਦੇਖੋ ਜੀ, ਇਹ ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਨੇ, ਸਾਡਾ ਵਿਜੀਲੈਂਸ ਵਿਭਾਗ ਵੀ ਇਸ ਕੰਮ ਦੇ ਲਈ ਕਾਫੀ ਸਰਗਰਮ ਹੈ। ਸਾਡੇ ਵੱਲੋਂ ਦਿਨ ਰਾਤ ਇੱਕ ਮਿਹਨਤ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਜੋ ਕਰਪਸ਼ਨ ਦੇ ਮਾਮਲੇ ਨੇ, ਉਹ ਖਤਮ ਕੀਤੇ ਜਾਣ। ਸਾਡੀ ਇਹ ਮੁਹਿੰਮ ਜਾਰੀ ਰਹੇਗੀ। ਬਾਕੀ ਅਸੀਂ ਪਬਲਿਕ ਨੂੰ ਵੀ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹਦੇ ਵਿੱਚ ਵਿਜੀਲੈਂਸ ਵਿਭਾਗ ਨੂੰ ਆਪਣਾ ਸਹਿਯੋਗ ਦੇਣ, ਕਿਉਂਕਿ ਪਬਲਿਕ ਦੇ ਸਹਿਯੋਗ ਦੇ ਬਿਨਾਂ ਇਹ ਜਿਹੜੇ ਕਾਰਜ ਸਿਰੇ ਨਹੀਂ ਚੜ੍ਹਦੇ ਹੁੰਦੇ। ਇਸ ਲਈ ਲੋਕਾਂ ਨੂੰ ਅਪੀਲ ਹੈ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ, ਅਸੀਂ ਤੁਹਾਡੇ ਭਲੇ ਲਈ ਕੰਮ ਕਰ ਰਹੇ ਹਾਂ।
ਸਰ, ਟਰਾਂਸਫਾਰਮ ਲੱਗ ਗਿਆ ਸੀ?
ਟਰਾਂਸਫਾਰਮ ਦਾ ਜੇ ਸਮਾਨ ਕਢਾਇਆ ਸੀ, ਸਮਾਨ ਕੱਲ੍ਹ ਇਹਨਾਂ ਨੇ ਦੇ ਦਿੱਤਾ ਸੀ ਤੇ ਟਰਾਂਸਫਾਰਮ ਅਜੇ ਲੱਗਣਾ ਹੈ।
ਜੀ। ਜੀ, ਤੇ ਇਹ ਸਾਂਝੇ ਤੌਰ ਤੇ ਟਰਾਂਸਫਾਰਮ ਲੱਗਣਾ ਸੀ?
ਇਹ ਪਿੰਡ ਦਾ ਸੀ ਸਾਂਝਾ ਟਰਾਂਸਫਾਰਮ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਹ ਜਿਹਾ ਕੰਮ ਕਰਦੇ ਨੇ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਜੋ ਰਿਸ਼ਵਤਖੋਰ ਅਫਸਰ ਨੇ, ਉਹਨਾਂ ਨੂੰ ਬਿਲਕੁਲ ਰਿਸ਼ਵਤ ਨਹੀਂ ਦੇਣੀ ਚਾਹੀਦੀ। ਜੇ ਇਸ ਤਰ੍ਹਾਂ ਉਹਨਾਂ ਕੋਲ ਕੋਈ ਧੱਕੇ ਦੇ ਨਾਲ ਕੋਈ ਇਸ ਤਰ੍ਹਾਂ ਦੇ ਪੈਸੇ ਮੰਗਦਾ, ਰਿਸ਼ਵਤ ਮੰਗਦਾ, ਤੇ ਵਿਜੀਲੈਂਸ ਵਿਭਾਗ ਦੇ ਨਾਲ ਸੰਪਰਕ ਕਰੋ। ਮਾਨਯੋਗ ਮੁੱਖ ਮੰਤਰੀ ਨੇ ਇਹਦੇ ਲਈ toll free anti corruption number ਵੀ ਜਾਰੀ ਕੀਤਾ ਹੈ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ। ਉਸ ਦੇ ਇਲਾਵਾ ਅਠਾਰਾਂ ਸੌ ਇੱਕ ਹਜ਼ਾਰ ਇੱਕ ਹਜ਼ਾਰ ਟੋਲ ਫ੍ਰੀ ਨੰਬਰ ਨੇ, ਕਿਸੇ ਤਰੀਕੇ ਕਾਫੀ ਤਰੀਕੇ ਮਤਲਬ ਅਸੀਂ ਰੱਖੇ ਹੋਏ ਨੇ, ਉਹਦੇ ਮਤਲਬ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਜਾਵੇ। ਇਹੋ ਜਿਹੇ ਜਿਹੜੇ ਅਧਿਕਾਰੀ ਕਰਮਚਾਰੀ ਨੇ, ਉਹਨਾਂ ਦੇ ਖਿਲਾਫ ਪੂਰੀ ਨਕੇਲ ਕਸੀ ਜਾਏ।
ਸਰ, ਇਸ ਕਾਰਵਾਈ 'ਚ ਕਿਹੜੇ ਕਿਹੜੇ ਗਵਾਹ ਸੀ?
ਇਸ ਇਸ ਦੇ ਵਿੱਚ ਦੋ ਅ, ਸਰਕਾਰੀ ਗਵਾਹ ਨੇ ਜੀ। ਇੱਕ ਤਾਂ ਐਸਡੀਓ ਸਾਹਿਬ ਨੇ ਜੀ, ਇੱਕ ਐਸਡੀਓ ਸਾਹਿਬ ਨੇ, ਦੂਸਰੇ ਵੈਟਰਨਰੀ ਡਾਕਟਰ ਨੇ ਜੀ। ਇਹਨਾਂ ਦੋਨਾਂ ਨੂੰ ਅਸੀਂ ਸਰਕਾਰੀ ਗਵਾਹ, ਇਹਨਾਂ ਦੀ ਸਾਹਮਣੇ ਜੋ ਸਾਰ ਕਾਰਵਾਈ ਹੋਈ।